ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਪਿਛਲੇ ਪੰਜ ਛੇ ਦਿਨਾਂ ਤੋਂ ਆਪਾਂ YouTube ਤੇ ਅਪਡੇਟ ਨਹੀਂ ਸੀ ਹੋ ਪਾਏ ਤੇ ਉਹਦੇ ਗੱਲ ਇਹ ਸੀ ਵੀ ਆਪਣਾ ਮੋਬਾਈਲ ਫੋਨ ਡਿੱਗ ਗਿਆ ਸੀ, ਜਿਹਦੇ ਰਾਹੀਂ ਆਪਾਂ ਸਾਰੀ ਬਲੌਗਿੰਗ ਵਗੈਰਾ ਕਰਦੇ ਸੀ। ਇੱਕ ਦੋ ਬਲੌਗ ਉਹਦੇ ਵਿੱਚ ਰਿਕਾਰਡ ਕਰਕੇ ਵੀ ਰੱਖੇ ਹੋਏ ਸੀ ਤੁਹਾਡੇ ਨਾਲ ਜਿੰਨੀ ਵੀ ਜਾਣਕਾਰੀ ਆਪਾਂ ਸਾਂਝੀ ਕਰਨੀ ਸੀ, ਤੇ ਉਹ ਆਪਣਾ ਡਿੱਗ ਗਿਆ ਤੇ ਉਹਦੇ ਉੱਪਰ ਦੀ ਹੈਰੋਂ ਵਗੈਰਾ ਲੰਘ ਗਈ, ਖੇਤ ਵਾਹੀ ਕਰਦੇ ਸੀ। ਤੇ ਹੁਣ ਆਪਾਂ ਨਵਾਂ ਮੋਬਾਈਲ ਫੋਨ ਲਿਆਂਦਾ ਤੇ ਹੁਣ ਦੁਬਾਰਾ ਤੋਂ ਆਪਾਂ ਬਲੌਗਿੰਗ ਵਗੈਰਾ ਕਰਾਂਗੇ ਤੇ ਤੁਹਾਡੇ ਨਾਲ ਜਿੰਨੇ ਵੀ ਆਪਾਂ ਮੱਕੀ ਸੰਬੰਧੀ ਜਾਂ ਝੋਨੇ ਸੰਬੰਧੀ, ਹੋਰ ਫਸਲਾਂ ਸੰਬੰਧੀ ਜਿੰਨੀ ਵੀ ਜਾਣਕਾਰੀ ਆ, ਸਾਰੀ ਸਾਂਝੀ ਕਰਦੇ ਰਿਹਾ ਕਰਾਂਗੇ। ਤੇ ਦੋਸਤੋ, ਬਹੁਤ ਸਾਰਿਆਂ ਦੇ ਮੈਸੇਜ, ਫੋਨ ਕਾਲਸ ਆ ਰਹੇ ਨੇ ਵੀ ਮੱਕੀ ਉੱਪਰ ਕਿਹੜੀ ਸਪਰੇਅ ਕਰ ਦਈਏ ਗਰੋਥ ਵਾਲੀ, ਸਾਡੀ ਮੱਕੀ ਵੱਡੀ ਹੋ ਜਾਵੇ। ਮੇਨ ਜਿਹੜੀ ਅੱਜ ਦੀ ਘੜੀ ਸਮੱਸਿਆ ਬਣੀ ਹੋਈ ਆ, ਮੱਕੀ ਸੰਬੰਧੀ ਹੀ ਜ਼ਿਆਦਾ ਆ ਰਹੇ ਨੇ। ਆਪਣੀ ਅੱਜ ਦਾ ਵਲੌਗ ਵੀ ਮੱਕੀ ਸੰਬੰਧੀ ਹੀ ਆਉਣ ਵਾਲਾ। ਤੇ ਜਿਹੜੀ ਕਣਕ ਤੋਂ ਬਾਅਦ ਵਾਲੀ ਮੱਕੀ ਆ, ਉਹਦੀ ਗਰੋਥ ਦੀ ਗੱਲ ਕੀਤੀ ਜਾ ਰਹੀ ਆ। ਅੱਜ ਚੌਵੀ ਮਈ ਹੋਈ ਹੋ ਚੁੱਕੀ ਆ, ਤਕਰੀਬਨ ਸਾਰਿਆਂ ਦੀਆਂ ਮੱਕੀਆਂ ਇੱਕ ਮਹੀਨੇ ਦੀਆਂ ਹੋ ਗਈਆਂ ਹੋਣਗੀਆਂ ਜਾਂ ਵੀਹ ਦਿਨਾਂ ਦੀਆਂ ਹੋ ਗਈਆਂ ਹੋਣਗੀਆਂ। ਤੇ ਹੁਣ ਦੋਸਤੋ, ਮੱਕੀ ਨੂੰ ਸੰਭਾਲਣ ਦਾ ਬਹੁਤ ਵੱਡਾ ਟਾਈਮ ਆ ਚੁੱਕਿਆ। ਪਹਿਲਾਂ ਵੀ ਇੱਕ ਮਹੀਨਾ ਹੋ ਗਿਆ। ਬਹੁਤ ਕਿਸਾਨ ਭਰਾ ਬਹੁਤ ਮਿਹਨਤ ਕਰ ਰਹੇ ਨੇ। ਬਹੁਤ ਮੈਨੂੰ ਦੇਖ ਕੇ ਖੁਸ਼ੀ ਹੋਈ ਵੀ ਜਿੰਨਿਆਂ ਨੂੰ ਆਪਾਂ ਨੇ ਗਾਈਡਲਾਈਨ ਕੀਤਾ ਹੈ ਆਪਣੇ YouTube channel ਤੇ, ਜਿੰਨਿਆਂ ਨੇ ਵੀ ਆਪਣਾ ਨਾਲ ਜਾਣਕਾਰੀ ਸਾਂਝੀ ਕਰਕੇ ਆਪਾਂ ਉਹਨਾਂ ਨੂੰ ਗਾਈਡ ਕਰਦੇ ਆ, ਮੱਕੀਆਂ ਬਹੁਤ ਅੱਛੀਆਂ ਹੋ ਰਹੀਆਂ ਨੇ। ਤਕਰੀਬਨ ਇੱਕ ਮਹੀਨੇ ਦੀ ਮੱਕੀ ਗੋਡੇ ਗੋਡੇ ਸਾਰਿਆਂ ਦੀ ਹੋ ਚੁੱਕੀ ਆ ਤੇ ਬਹੁਤ ਸੋਹਣਾ ਰਿਜ਼ਲਟ ਆ ਤੇ ਕਾਲੇ ਜਿਹੇ ਰੰਗ ਦੀਆਂ ਖੜੀਆਂ ਨੇ ਤੇ ਖੁਸ਼ੀ ਮਿਲਦੀ ਆ ਉਹ ਇਦਾਂ ਦੀਆਂ ਮੱਕੀਆਂ ਵੇਖ ਕੇ। ਤੇ ਕਿਸਾਨ ਭਰਾਵੋ, ਜਿਹੜੀਆਂ ਹੁਣ ਤੁਹਾਨੂੰ ਅੱਜ ਦੇ ਬਲੌਗ ਵਿੱਚ ਆਪਾਂ ਗਰੋਥ ਵਾਲੀਆਂ ਸਪਰੇਆਂ ਦੱਸਾਂਗੇ, ਤੁਸੀਂ ਉਹੀ ਸਪਰੇਆਂ ਕਰਿਓ। ਤੇ ਬਾਕੀ ਜੇਕਰ ਤੁਹਾਡੀ ਹੋਰ ਵੀ ਕਰਨ ਦੀ ਇੱਛਾ ਹੋਵੇ, ਉਹ ਵੀ ਕਰ ਸਕਦੇ ਹੋ, ਪਰ ਆਪਣਾ ਜਿਹੜਾ YouTube ਤੇ ਵੀਡੀਓ ਪਾਉਣ ਦਾ ਮਕਸਦ ਹੁੰਦਾ ਵੀ ਘੱਟ ਖਰਚੇ ਵਿੱਚ ਚੰਗੇ ਰਿਜ਼ਲਟ ਮਿਲਣ। ਇਸ ਕਰਕੇ ਆਪਾਂ ਇਦਾਂ ਦੀ ਹੀ ਜਾਣਕਾਰੀ ਦੱਸ ਦਿੰਦੇ ਆ ਵੀ ਜਿਹਦੇ ਵਿੱਚ ਬਜਟ ਘੱਟ ਹੋਵੇ। ਨਹੀਂ ਤਾਂ YouTube ਤੇ ਮਹਿੰਗੀਆਂ ਚੀਜ਼ਾਂ ਬਹੁਤ ਪਈਆਂ ਨੇ, ਉਹ ਸਪਰੇਹਾਂ ਕਰ ਦੋ, ਫਸਲ ਸਿਰੇ ਹੋ ਜਾਂਦੀ ਹੈ, ਕੋਈ ਚੱਕਰ ਵਾਲੀ ਗੱਲ ਰਹਿੰਦੀ ਨਹੀਂ, ਫਸਲ ਸਾਰਾ ਕੁਝ ਵਧੀਆ ਹੋ ਜਾਂਦਾ ਆ। ਪਰ ਆਪਾਂ ਨੇ ਖਰਚੇ ਘੱਟ ਰੱਖਣੇ ਨੇ ਤੇ ਰਿਜ਼ਲਟ ਜ਼ਿਆਦਾ ਵਧੀਆ ਲੈਣੇ ਨੇ, ਤਾਂ ਕਰਕੇ ਆਪਾਂ YouTube ਤੇ ਵੀਡੀਓ ਪਾਉਂਦੇ ਰਹਿੰਦੇ ਆ ਦੋਸਤੋ। ਤੇ ਦੋਸਤੋ, ਆਪਣੇ ਪਿੱਛੇ ਤੁਸੀਂ ਜਿਹੜੀ ਮੱਕੀ ਦੇਖ ਰਹੇ ਹੋ, ਆਲੂ ਵਾਲੀ ਮੱਕੀ ਆ ਤੇ ਇਹ ਆਪਾਂ ਪਕਾਮੀ ਕਰਨੀ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦਿੰਨਾ, ਇਹਦੇ ਅਠਾਰਾਂ ਨੜਿਨਵੇਂ Pioneer ਦੀ ਤੇ Beyer ਦੀ ਹੈਗੀ ਆ ਇਕਾਨਵੇਂ ਜ਼ੀਰੋ ਅੱਠ। ਦੋਹਾਂ ਦਾ ਫਰਕ ਪੂਰਾ ਕਲੀਅਰ ਦਿਖ ਰਿਹਾ ਨਾ ਘੇਰੇ ਦੇ ਵਿੱਚ? ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ। ਲੋ ਜੀ ਦੋਸਤੋ, ਦੇਖੋ, ਸੱਜੇ ਹੱਥ ਦਾ ਹੈਗੀ ਅਠਾਰਾਂ ਨੜਿਨਵੇਂ, ਠੀਕ ਹੈ ਜੀ, ਤੇ ਖੱਬੇ ਹੱਥ ਉਹ ਰਹੀ ਇਕਾਨਵੇਂ ਜ਼ੀਰੋ ਅੱਠ। ਤੇ ਆਹ ਦੱਲੇ ਮੱਲੇ ਵੀ ਇਕਾਨਵੇਂ ਜ਼ੀਰੋ ਅੱਠ ਦੇ ਨੇ, ਆ ਦੇਖ ਸਕਦੇ ਹੋ। ਪੂਰੇ ਘੇਰੇ ਦਾ ਐਨ ਕਲੀਅਰ ਪਤਾ ਲੱਗ ਰਿਹਾ ਤੇ ਉਹ ਪਰਲੇ ਪਾਸੇ ਵਾਲਾ ਘੇਰਾ ਵੀ ਇਕਾਨਵੇਂ ਜ਼ੀਰੋ ਅੱਠ ਦਾ। ਤੇ ਆਹ ਦੇਖੋ, ਪੂਰੇ ਘੇਰੇ ਦਾ ਐਨ ਕਲੀਅਰ ਪਤਾ ਲੱਗ ਰਿਹਾ ਵੀ ਇਕਾਨਵੇਂ ਜ਼ੀਰੋ ਅੱਠ ਕਿੱਥੇ ਆ, ਅਠਾਰਾਂ ਨੜਿਨਵੇਂ ਮੱਕੀ Pioneer ਦੀ ਕਿੱਥੇ ਆ। ਤੇ ਮੈਨੂੰ ਅਠਾਰਾਂ ਨੜਿਨਵੇਂ ਦਾ ਰੇਟ ਵੀ ਪਕਾਵੀਂ ਮੱਕੀ ਦਾ ਵੱਧ ਦੱਸਿਆ ਜਾ ਰਿਹਾ ਸੀ, ਕਹਿੰਦੇ ਬਾਈ ਜੀ ਇਹਨੂੰ ਅਲੱਗ ਹੀ ਵੱਢਿਓ, ਇਹਨਾਂ ਨੂੰ ਘੇਰਾ ਇਕੱਠਾ ਨਾ ਕਰਿਓ, ਅਲੱਗ ਹੀ ਰੱਖਿਓ। ਤੇ ਉਹਦੇ ਉੱਪਰਲੇ ਪਾਸੇ ਆਪਣੀ ਮੂੰਗੀ ਆ ਦੋਸਤੋ, ਜਿਹੜੀ ਕਿ ਬੈੱਡਾਂ ਤੇ ਮੂੰਗੀ ਬੀਜੀ ਸੀ। ਤੇ ਇਹਦਾ ਆਪਾਂ ਇੱਕ ਬਲੌਗ ਵੱਖਰਾ ਬਣਾ ਦੇਵਾਂਗੇ ਮੂੰਗੀ ਵਾਲਾ। ਤੇ ਥੋੜੀ ਜਿਹੀ ਫੋਨ ਦੀ ਇਹਦੀ ਕੁਆਲਿਟੀ ਘੱਟ ਆ, ਫੋਨ ਛੋਟਾ ਆ ਆਪਣਾ, ਵਧੀਆ ਫੋਨ ਡਿੱਗ ਕੇ ਖਰਾਬ ਹੋ ਗਿਆ, ਨਹੀਂ ਉਹਦੇ ਰਾਹੀਂ ਤਾਂ ਤੁਹਾਨੂੰ ਸਾਰਾ ਕੁਝ ਕਲੀਅਰ ਦਿਖਾ ਦਿੰਦੇ ਆਪਾਂ। ਤੇ ਹੁਣ ਓਨਾ ਕਲੀਅਰ ਨਹੀਂ ਆ ਰਿਹਾ ਤਾਂ ਕਰਕੇ। ਤੇ ਇੱਧਰ ਰਹੀ ਆਪਣੀ ਆ ਮੋਟਰ ਤੇ ਆਪਣੀ ਕਣਕ ਤੋਂ ਬਾਅਦ ਵਾਲੀ ਮੱਕੀ ਆ, ਇਹ ਤਾਂ ਤੁਹਾਨੂੰ ਕਾਲੇ ਰੰਗ ਦੀ ਦਿਖ ਰਹੀ ਹੋਵੇਗੀ, ਹਨਾ। ਕਿਸਾਨ ਭਰਾਵੋ, ਮੱਕੀ ਦੇ ਉੱਪਰ ਗਰੋਥ ਵਾਲੀਆਂ ਸਪਰੇਹਾਂ ਦੀ ਜੇਕਰ ਗੱਲ ਕੀਤੀ ਜਾਵੇ, ਮਾਰਕੀਟ ਦੇ ਵਿੱਚ ਬਹੁਤ ਕੁਝ ਆਉਂਦਾ ਆ, ਪਰ ਮੈਂ ਇੱਕ ਪਹਿਲਾਂ ਵੀ ਮੱਕੀ ਦੇ ਉੱਪਰ ਗਰੋਥ ਵਾਲੀ ਸਪਰੇਅ ਕਰਾਈ ਸੀ, ਜੈਲਬਰਿਕ ਐਸਿਡ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ। ਉਹਦੀ ਡੋਜ਼ ਹੈਗੀ ਜੀ ਸਾਢੇ ਤਿੰਨ ਸੌ ਐਮ ਐਲ ਪਰ ਕਿੱਲੇ ਦੀ। ਤੇ ਕਈ ਕਿਸਾਨ ਭਰਾਵਾਂ ਨੇ ਉਹ ਪੰਦਰਾਂ ਕੁ ਦਿਨਾਂ ਦੀ ਮੱਕੀ ਤੇ ਕਰਤਾ ਸੀ ਤੇ ਹੁਣ ਉਹ ਚਾਲੀ ਤੋਂ ਪੰਤਾਲੀ ਦਿਨਾਂ ਦੀ ਮੱਕੀ ਤੇ ਹੋਵੇਗਾ। ਜੇਕਰ ਤੁਸੀਂ ਉਹਦੀ ਇੱਕ ਹੀ ਸਪਰੇਅ ਕਰਨੀ ਆ ਤਾਂ ਪੱਚੀ ਤੋਂ ਤੀਹ ਦਿਨਾਂ ਦੀ ਮੱਕੀ ਤੇ ਕਰ ਦਿਓ, ਫਿਰ ਉਹਦੇ ਬਾਰ-ਬਾਰ ਰਿਪੀਟ ਸਪਰੇਅ ਕਰਨ ਦੀ ਲੋੜ ਨਹੀਂ। ਪਰ ਜਿਹੜੇ ਕਿਸਾਨ ਭਰਾਵਾਂ ਨੇ ਪੰਦਰਾਂ ਦਿਨ ਦੀ ਮੱਕੀ ਤੇ ਜੈਲਬਰਿਕ ਐਸਿਡ ਦੀ ਸਪਰੇਅ ਕਰੀ ਸੀ, ਗਰੋਥ ਪਲਾਂਟ ਗਰੋਥ ਹੁੰਦਾ ਆ, ਰੈਗੂਲੇਟਰ ਹੁੰਦਾ ਆ, ਤੇ ਇਹਦੀ ਸਪਰੇਅ ਹੁਣ ਤੁਸੀਂ ਦੁਬਾਰੇ ਫਿਰ ਤੋਂ ਤੀਹ ਤੋਂ ਪੈਂਤੀ ਦਿਨਾਂ ਦੀ ਪੈਂਤੀ ਦਿਨਾਂ ਦੀ ਮੱਕੀ ਤੇ ਦੁਬਾਰੇ ਫਿਰ ਤੋਂ ਕਰ ਸਕਦੇ ਹੋ। ਤੇ ਇੱਕ ਚੀਜ਼ ਐਨ ਪੀ ਕੇ ਆਉਂਦਾ ਆ, ਬਹੁਤ ਸੋਹਣਾ ਐਨ ਪੀ ਕੇ ਆ, ਮੈਂ ਅੱਗੇ ਵੀ ਤਾਰੀਫ ਕਰਦਾ ਹੁੰਨਾ। ਐਨ ਪੀ ਕੇ ਦੇਖੋ ਬਹੁਤ ਆਉਂਦੇ ਨੇ, ਮੈਂ ਇਸੇ ਇੱਥੇ ਕਿਸੇ ਵੀ ਕੰਪਨੀ ਦੀ ਪ੍ਰਮੋਸ਼ਨ ਦੇ ਲਈ ਨਹੀਂ ਉਹਦਾ ਨਾਂ ਲੈ ਰਿਹਾ, ਪਰ ਇੱਕ ਮਹਿੰਦਰਾ ਕੰਪਨੀ ਦਾ ਐਨ ਪੀ ਕੇ ਆਉਂਦਾ ਹੈ, ਮੈਂ ਇੱਥੇ ਵੀਡੀਓ ਤੇ ਚਲਾ ਦਿੰਦਾ ਆ, ਪੰਜ ਪਚਵੰਜਾ ਸਤਾਰਾਂ। ਤੇ ਇਹ ਐਨ ਪੀ ਕੇ ਬਹੁਤ ਵਧੀਆ, ਇਹਦੇ ਵਿੱਚ ਫਾਸਫੋਰਸ ਵੀ ਆ, ਨਾਈਟ੍ਰੋਜਨ ਵੀ ਆ, ਪੋਟਾਸ਼ੀਅਮ ਵੀ ਆ, ਜ਼ਿੰਕ ਵੀ ਆ ਤੇ ਹੋਰ ਵੀ ਕਈ ਤੱਤ ਹੈਗੇ ਨੇ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ। ਇਹ ਜਿਹੜਾ ਐਨ ਪੀ ਕੇ ਆ, ਇਹਦੇ ਨਾਲ ਮੱਕੀ ਦੀ ਗਰੋਥ ਬਹੁਤ ਵਧੀਆ ਹੁੰਦੀ ਆ ਤੇ ਅੱਛੀ ਹੁੰਦੀ ਆ। ਤੇ ਇਸ ਤੋਂ ਇਲਾਵਾ ਜ਼ਰੂਰੀ ਨਹੀਂ ਵੀ ਤੁਸੀਂ ਮਹਿੰਦਰਾ ਦੀ ਕਰਨਾ ਆ, ਤੁਸੀਂ ਕਿਹੜੀ ਮਰਜ਼ੀ ਕੰਪਨੀ ਦੇ ਵਿੱਚ ਇੱਦਾਂ ਦਾ ਐਨ ਪੀ ਕੇ ਲੈ ਲਓ ਜਿਹਦੇ ਵਿੱਚ ਸਾਰੇ ਤਰ੍ਹਾਂ ਦੇ ਤੱਤ ਹੋਣ, ਤੁਸੀਂ ਸਪਰੇਅ ਕਰ ਸਕਦੇ ਹੋ। ਦੋ ਚੀਜ਼ਾਂ ਤਾਂ ਹੋ ਗਈਆਂ ਦੇਖੋ ਮੱਕੀ ਦੀ ਗਰੋਥ ਦੇ ਲਈ। ਹੁਣ ਤੀਜੀ ਸਪਰੇਅ ਦੋਸਤੋ ਜਿਹੜੀ ਹੋਰ ਆ, ਉਹਨੂੰ ਕਹਿੰਦੇ ਆ ਦਲਾਲ ਘੋਲ। ਜ਼ਿਮੀਂਦਾਰਾਂ ਦਾ ਆਪਣਾ ਕਮਾ ਬਣਾਇਆ ਹੋਇਆ ਘੋਲ ਹੁੰਦਾ ਹੈ ਦਲਾਲ ਘੋਲ, ਜਿਹਦੇ ਵਿੱਚ ਯੂਰੀਆ ਅਤੇ ਡੀ ਏ ਪੀ ਦੋਨੋਂ ਚੀਜ਼ਾਂ ਨੂੰ ਘੋਲ ਕੇ ਸਪਰੇਅ ਕੀਤੀ ਜਾਂਦੀ ਆ। ਯੂਰੀਆ ਕਿਸਾਨ ਭਰਾਵੋ, ਜੇਕਰ ਤੁਹਾਡੀ ਮੱਕੀ ਇੱਕ ਮਹੀਨੇ ਦੀ ਹੋ ਚੁੱਕੀ ਆ, ਯੂਰੀਆ ਤੁਸੀਂ ਡੇਢ ਕਿੱਲੋ ਪਾ ਸਕਦੇ ਹੋ ਕਿੱਲੇ ਦਾ, ਡੇਢ ਕਿੱਲੋ ਤੋਂ ਜ਼ਿਆਦਾ ਨਾ ਪਾਇਓ, ਨਹੀਂ ਤੁਹਾਡੀ ਮੱਕੀ ਦੇ ਪੱਤੇ ਨੇ ਜਿਹੜੇ ਫੁੱਕ ਜੇ ਜਾਣਗੇ। ਤੇ ਜਿਹੜਾ ਡੀ ਏ ਪੀ ਆ ਉਹ ਕਿੱਲੋ ਤੋਂ ਡੇਢ ਕਿੱਲੋ ਪਾ ਸਕਦੇ ਹੋ। ਭਾਵ ਕਿ ਤੁਸੀਂ ਜੇਕਰ ਇੱਕ ਮਹੀਨੇ ਦੀ ਮੱਕੀ ਹੋਊਗੀ ਤਾਂ ਉਹਦੇ ਤੇ ਡੇਢ ਕਿੱਲੋ ਯੂਰੀਆ, ਡੇਢ ਕਿੱਲੇ ਡੀ ਏ ਪੀ ਅਲੱਗ-ਅਲੱਗ ਰਾਤ ਨੂੰ ਘੋਲ ਕੇ ਰੱਖ ਦਿਓ, ਸਵੇਰੇ ਉਹਨਾਂ ਨੂੰ ਪੁਣ ਕੇ ਵੱਡੀ ਢੋਲੀ 'ਚ ਪਾ ਲਓ ਚਾਹੇ ਟਰੈਕਟਰ ਵਾਲੀ 'ਚ, ਦੋ ਸੌ ਲੀਟਰ ਪਾਣੀ ਕਿੱਲੇ ਦੇ ਹਿਸਾਬ ਦੇ ਨਾਲ ਉਹਦੀ ਸਪਰੇਅ ਤੁਸੀਂ ਕਰ ਸਕਦੇ ਹੋ। ਤੇ ਦੋ ਸੌ ਲੀਟਰ ਪਾਣੀ ਕਿੱਲੇ ਦਾ ਕਿਸਾਨ ਭਰਾਵੋ ਮੱਕੀ ਦੇ ਉੱਪਰ ਸਪਰੇਹਾਂ ਦਾ ਜ਼ਰੂਰ ਕੱਢੋ, ਚਾਹੇ ਉਹ ਗਰੋਥ ਵਾਲੀ ਸਪਰੇਅ ਆ, ਚਾਹੇ ਸੁੰਡੀ ਵਾਲੀ ਸਪਰੇਅ ਆ, ਚਾਹੇ ਕੋਈ ਹੋਰ ਸਪਰੇਅ ਆ। ਤਿੰਨ ਸਪਰੇਹਾਂ ਦਾ ਗਰੋਥ ਵਾਲੀਆਂ ਇਹ ਹੋ ਗਈਆਂ। ਚੌਥੀ ਸਪਰੇਅ ਕਿਸਾਨ ਭਰਾਵੋ ਗਰੋਥ ਵਾਲੀ ਇੱਕ ਹੋਰ ਆ। ਜੇਕਰ ਤੁਹਾਡੀ ਮੱਕੀ ਪੀਲੇ ਜਿਹੇ ਰੰਗ ਤੇ ਹੈਗੀ ਆ, ਠੀਕ ਆ, ਵੈਸੇ ਸਾਰਿਆਂ ਦੇ ਮੱਕੀਆਂ ਪੀਲੇ ਰੰਗ ਤੇ ਨਹੀਂ ਹੈਗੀਆਂ, ਜੇਕਰ ਤੁਹਾਡੀ ਮੱਕੀ ਪੀਲਾਪਣ ਜਿਹਾ ਦਿਖਾ ਰਹੀ ਆ ਤਾਂ ਤੁਸੀਂ ਉਹਦੇ ਉੱਪਰ ਫੰਗੀਸਾਈਡ ਸਪਰੇਅ ਕਰ ਸਕਦੇ ਹੋ। ਐਮ ਪੰਤਾਲੀ ਆਉਂਦਾ ਆ, ਇੰਡੋਫਿਲ ਦਾ ਐਮ ਪੰਤਾਲੀ ਆਉਂਦਾ ਆ, ਤੇ ਉਹ ਤੁਸੀਂ ਢਾਈ ਸੌ ਗ੍ਰਾਮ ਤੋਂ ਲੈ ਕੇ ਸਾਢੇ ਤਿੰਨ ਸੌ ਗ੍ਰਾਮ ਕਿੱਲੇ ਦਾ ਪਾ ਸਕਦੇ ਹੋ। ਉਹਦੇ ਪਾਉਣ ਦੇ ਨਾਲ ਤੁਹਾਡੀ ਮੱਕੀ ਦੇ ਵਿੱਚ ਜਿਹੜਾ ਇੱਕ ਪੀਲਾਪਣ ਆ ਉਹ ਦੂਰ ਹੋ ਜਾਵੇਗਾ ਤੇ ਜਿਹੜਾ ਮੱਕੀ ਨੂੰ ਥੋੜਾ ਮੋਟਾ ਕਿਤੇ ਨਾ ਕਿਤੇ ਫੰਗਸ ਜਿਹੀ ਪੈ ਰਹੀ ਆ ਜਾਂ ਮੱਕੀ ਦੇ ਪੱਤੇ ਪੀਲੇ ਜਿਹੇ ਨੇ ਤੇ ਲਾਲ ਜਿਹੇ ਨੇ, ਉਹ ਕਲੀਅਰ ਹੋ ਜਾਣਗੇ। ਜੇਕਰ ਮੱਕੀ ਪੀਲੇਪਣ ਤੇ ਹੈਗੀ ਆ, ਐਮ ਪੰਤਾਲੀ ਦੀ ਸਪਰੇਅ ਤਾਂ ਹੀ ਕੀਤੀ ਜਾਵੇ, ਅਦਰਵਾਈਜ਼ ਕਿਸਾਨ ਭਰਾਵੋ ਐਮ ਪੰਤਾਲੀ ਦੀ ਸਪਰੇਅ ਆਪਾਂ ਨੇ ਨਹੀਂ ਕਰਨੀ। ਕਿਸਾਨ ਭਰਾਵੋ, ਪੰਜਵੀਂ ਸਪਰੇਅ ਹੈਗੀ ਆ ਜਿੰਕ ਦੀ ਸਪਰੇਅ। ਬਹੁਤ ਸਾਰੀਆਂ ਮੱਕੀਆਂ ਦੇ ਵਿੱਚ ਜਿੰਕ ਦੀ ਕਮੀ ਆਉਂਦੀ ਆ, ਪੱਤੇ ਦੇ ਉੱਪਰ ਚਿੱਟੇ ਰੰਗ ਦੇ ਚਟਾਕ ਹੋ ਜਾਂਦੇ ਨੇ, ਮੈਂ ਵੀਡੀਓ ਵਿੱਚ ਵੀ ਚਲਾ ਦਿੰਦਾ। ਜੇਕਰ ਤੁਹਾਡੀ ਮੱਕੀ ਦੇ ਉੱਪਰ ਚਿੱਟੇ ਰੰਗ ਦੇ ਚਟਾਕ ਹੋ ਰਹੇ ਨੇ ਤਾਂ ਤੁਸੀਂ ਸੌ ਐਮ ਐਲ ਜਿੰਕ ਜਿਹੜਾ ਕਿ ਲਿਕੁਇਡ ਦੇ ਵਿੱਚ ਆਉਂਦਾ ਆ, ਤਾਂ ਉਹਦੀ ਆਪਾਂ ਨੇ ਸਪਰੇਅ ਕਿੱਲੇ ਦੇ ਉੱਪਰ ਕਰਨੀ ਆ। ਸੌ ਐਮ ਐਲ ਤੋਂ ਜ਼ਿਆਦਾ ਨਹੀਂ ਪਾਉਣਾ, ਸੌ ਐਮ ਐਲ ਬਹੁਤ ਹੁੰਦਾ ਹੈ, ਸੌ ਐਮ ਐਲ ਜਿੰਕ ਕਿੱਲੇ ਦਾ। ਤੇ ਤੁਸੀਂ ਤਾਕਤ ਵਾਲੀ ਕਿਹੜੀ ਮਰਜ਼ੀ ਸਪਰੇਅ ਦੇ ਨਾਲ ਐਡ ਕਰ ਸਕਦੇ ਹੋ, ਘੁਲਣਸ਼ੀਲ ਆ, ਚਾਹੇ ਡੀ ਏ ਪੀ ਯੂਰੀਏ ਦਾ ਦਲਾਲ ਘੋਲ ਵਿੱਚ ਐਡ ਕਰ ਲਓ ਜਿੰਕ ਨੂੰ, ਚਾਹੇ ਜੈਲਵਰਿਕ ਐਸਿਡ ਦੇ ਨਾਲ ਕਰ ਲਓ, ਚਾਹੇ ਐਮ ਪੰਤਾਲੀ ਦੇ ਨਾਲ ਐਡ ਕਰ ਲਓ। ਤਾਕਤ ਵਾਲੀ ਕਿਹੜੀ ਮਰਜ਼ੀ ਸਪਰੇਅ ਦੇ ਨਾਲ ਤੁਸੀਂ ਜਿੰਕ ਨੂੰ ਐਡ ਕਰ ਸਕਦੇ ਹੋ। ਤੇ ਇਹ ਜਿਹੜੀਆਂ ਤਾਕਤ ਵਾਲੀਆਂ ਸਪਰੇਆਂ ਨੇ ਦੋਸਤੋ, ਇਹਨਾਂ ਨਾਲ ਤੁਸੀਂ ਜਿਹੜੀ ਕਿ ਆਪਣੀ ਸੁੰਡੀ ਵਾਲੀ ਸਪਰੇਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਐਡ ਕਰ ਸਕਦੇ ਹੋ। ਕਦੇ ਵੀ ਇੱਕ ਚੀਜ਼ ਧਿਆਨ ਵਿੱਚ ਰੱਖਿਓ, ਹਰਬੀਸਾਈਡ ਸਪਰੇਅ ਦੇ ਨਾਲ ਤਾਕਤ ਵਾਲੀ ਸਪਰੇਅ ਨਹੀਂ ਐਡ ਹੁੰਦੀ, ਪਰ ਤਾਕਤ ਵਾਲੀ ਸਪਰੇਅ ਦੇ ਨਾਲ ਸੁੰਡੀ ਵਾਲੀ ਸਪਰੇਅ ਐਡ ਆਪਾਂ ਕਰ ਸਕਦੇ ਹਾਂ। ਦੋਹਾਂ ਦਾ ਮਿਕਸ ਘੋਲ ਆਪਾਂ ਬਣਾ ਸਕਦੇ ਹਾਂ ਦੋਸਤੋ। ਤੇ ਦੋਸਤੋ, ਤੁਸੀਂ ਇਹ ਜਿੰਕ ਦੀ ਸਪਰੇਅ ਵੀ ਕਰ ਸਕਦੇ ਹੋ ਸੌ ਐਮ ਐਲ ਕਿੱਲੇ ਦਾ। ਇਹ ਤੁਸੀਂ ਜਿੰਕ ਦੇ ਬਹੁਤ ਸੋਹਣੇ ਰਿਜ਼ਲਟ ਮਿਲਣਗੇ ਤੇ ਹਾਈਟ ਵਿੱਚ ਵੀ ਕਿਤੇ ਨਾ ਕਿਤੇ ਮੱਕੀ ਨੂੰ ਮਦਦ ਕਰਦਾ ਆ। ਤੇ ਜਿਹੜੇ ਕਿਸਾਨ ਭਰਾਵਾਂ ਦਾ ਡੀ ਏ ਪੀ ਘੱਟ ਪਿਆ ਖੇਤ ਦੇ ਵਿੱਚ, ਬਿਜਾਈ ਦੇ ਮੌਕੇ ਡੀ ਏ ਪੀ ਘੱਟ ਰਹਿ ਗਿਆ, ਮਸ਼ੀਨ ਘੱਟ ਬੰਨੀ ਗਈ, ਉਹ ਕਿਸਾਨ ਵੀਰ ਧਿਆਨ ਵਿੱਚ ਕਰਨ, ਤਿੰਨ ਸਪਰੇਹਾਂ ਡੀ ਏ ਪੀ ਦੀਆਂ, ਡੇਢ ਡੇਢ ਕਿਲੋ ਡੀ ਏ ਪੀ ਘੋਲ ਕੇ ਕਰਨਾ ਹੈ, ਤਿੰਨ ਸਪਰੇਹਾਂ ਡੀ ਏ ਪੀ ਦੀਆਂ ਮੱਕੀ ਉੱਪਰ ਕਰ ਦੇਣ, ਉਹਨਾਂ ਦੀ ਮੱਕੀ ਬਰਾਬਰ ਹੀ ਹੋ ਜਾਵੇਗੀ, ਹੋਰ ਮੱਕੀ ਤੋਂ ਪਿੱਛੇ ਨਹੀਂ ਹਟੇਗੀ। ਤੇ ਦੋਸਤੋ, ਜਿਹੜੀਆਂ ਹੁਣ ਮੱਕੀ ਤੇ ਸਪਰੇਹਾਂ ਨੇ, ਸਾਈਲੇਜ ਵਾਲੀ ਮੱਕੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਪੰਤਾਲੀ ਤੋਂ ਪੰਜਾਹ ਦਿਨਾਂ ਤੱਕ ਹੀ ਕੀਤੀਆਂ ਜਾਣ। ਪੰਜਾਹ ਦਿਨ ਤੋਂ ਬਾਅਦ ਕੋਈ ਵੀ ਸਪਰੇਅ ਨਾ ਕੀਤੀ ਜਾਵੇ, ਕਿਉਂਕਿ ਇਹ ਹਰਾ ਚਾਰਾ ਆਪਣੇ ਪਸ਼ੂਆਂ ਨੇ ਖਾਣਾ ਆ ਤੇ ਪਸ਼ੂਆਂ ਤੋਂ ਬਾਅਦ ਆਪਣੇ ਦੁੱਧ ਵਿੱਚ ਆਉਣਾ, ਦੁੱਧ ਆਪਾਂ ਨੇ ਪੀਣਾ ਆ। ਇਸ ਲਈ ਪੰਤਾਲੀ ਤੋਂ ਪੰਜਾਹ ਦਿਨਾਂ ਤੱਕ ਹੀ ਜਿੰਨੀਆਂ ਵੀ ਸਪਰੇਆਂ ਨੇ ਮੱਕੀ ਉੱਪਰ ਕੀਤੀਆਂ ਜਾਣ। ਤੇ ਜੇਕਰ ਹੁਣ ਮੈਂ ਸੁੰਡੀ ਵਾਲੀ ਸਪਰੇਅ ਦੀ ਗੱਲ ਕਰਾਂ ਤਾਂ ਦੋਸਤੋ, ਇੱਕ ਇੱਕ ਸਪਰੇਅ ਆ, ਮੈਂ ਜ਼ਿਆਦਾ ਸਪਰੇਹਾਂ ਦੇ ਨਾਮ ਨਹੀਂ ਲੈਣਾ ਚਾਹਾਂਗਾ। delegate ਆਉਂਦੀ ਆ, ਆ ਮੈਂ ਸਕਰੀਨ ਤੇ ਚਲਾ ਦਿੰਦਾ, ਚਾਹੇ ਇਹਦਾ ਸਾਲਟ ਲੈ ਲਿਓ, ਜ਼ਰੂਰੀ ਨਹੀਂ ਹੈਗਾ ਵੀ ਇਹੀ ਕੰਪਨੀ ਦੇ ਵਿੱਚ delegate ਹੀ ਲੈਣੀ ਆ, ਚਾਹੇ ਇਹਦਾ ਸਾਲਟ ਲੈ ਲਿਓ। ਇਹ ਤੁਸੀਂ ਸੌ ਐਮ ਐਲ ਏਕੜ ਦੀ ਇੱਕ ਕਿੱਲੇ ਦੇ ਡੋਜ਼ ਸਪਰੇਅ ਕਰਨੀ ਆ। ਇਹ ਸਪਰੇਅ ਦੋਸਤੋ ਤੁਸੀਂ ਨੇ ਪੈਂਤੀ ਦਿਨਾਂ ਦੇ ਆਸ-ਪਾਸ ਕਰਨੀ ਆ ਮੱਕੀ ਤੇ, ਪਹਿਲਾਂ ਨਹੀਂ ਕਰਨੀ। ਜਦੋਂ ਮੱਕੀ ਤੁਹਾਡੀ ਧਰਤੀ ਲੁਕੋ ਦੇਵੇ ਉਦੋਂ ਕਰਨੀ ਆ। ਬਹੁਤ ਮਹਿੰਗੀ ਸਪਰੇਅ ਆ, ਧਰਤੀ ਤੇ ਡਿੱਗਣੀ ਨਹੀਂ ਚਾਹੀਦੀ, ਪੱਤਿਆਂ ਤੇ ਡਿੱਗੇ ਤਾਂ ਜੋ ਕੰਮ ਵੱਧ ਵਧੀਆ ਕਰੇਗੀ। ਇਹ ਸਪਰੇਅ ਕਰਨ ਤੋਂ ਬਾਅਦ ਦੋਸਤੋ ਤੁਹਾਡੀ ਮੱਕੀ ਨੂੰ ਅੱਸੀ ਦਿਨਾਂ ਦੇ ਪਚਾਸੀ ਦਿਨਾਂ ਦੇ ਤੁਹਾਡਾ ਅਚਾਰ ਪੈਣਾ, ਤੁਹਾਡੀ ਮੱਕੀ ਦੀ ਸੁੰਡੀ ਲੱਗਣ ਦਾ ਲਾਈਫ ਟਾਈਮ ਹੋ ਜਾਵੇਗਾ। ਜੇਕਰ ਸਪਰੇਅ ਓਰੀਜਨਲ ਆ, ਦੋ ਸੌ ਲੀਟਰ ਪਾਣੀ ਦੇ ਵਿੱਚ ਤੁਸੀਂ ਕਰ ਰਹੇ ਹੋ, ਸੌ ਐਮ ਐਲ ਡੋਜ਼ ਪਾ ਰਹੇ ਹੋ, ਮੈਂ ਲਿਖ ਕੇ ਗਾਰੰਟੀ ਦੇ ਦਿੰਦਾ ਤੁਹਾਡੀ ਮੱਕੀ ਨੂੰ ਸੁੰਡੀ ਨਹੀਂ ਪੈਣੀ ਦੋਸਤੋ।
ਜੇ ਜੇ ਫੇਰ ਵੀ ਸੁੰਡੀ ਪਵੇਗੀ ਤਾਂ ਕਿਤੇ ਨਾ ਕਿਤੇ ਸਪਰੇਅ ਤੁਹਾਡੀ ਆ ਜਿਹੜੀ ਦਵਾਈ ਆ ਡੁਪਲੀਕੇਸੀ ਹੋਵੇਗੀ ਜਾਂ ਕਰਨ ਦੇ ਵਿੱਚ ਕੋਈ ਫਰਕ ਰਹਿ ਜਾਵੇਗਾ। ਪਰ ਜੇਕਰ ਦੋਨੇ ਚੀਜ਼ਾਂ ਤੁਸੀਂ ਪ੍ਰੋਪਰ ਕਰ ਦਵੋਗੇ ਦੋਸਤੋ, ਸਪਰੇਅ ਓਰੀਜਨਲ ਹੋਵੇ, ਦੋ ਸੌ ਲੀਟਰ ਪਾਣੀ ਕੱਢੋ ਕਿੱਲੇ ਦਾ, ਤੇ ਬਹੁਤ ਸੋਹਣੇ ਰਿਜ਼ਲਟ ਮਿਲਣਗੇ। ਤੁਹਾਡੀ ਮੱਕੀ ਲਾਈਫ ਟਾਈਮ ਹੋ ਜਾਵੇਗੀ, ਤੁਹਾਡੀ ਮੱਕੀ ਨੂੰ ਬਿਲਕੁਲ ਵੀ ਸੁੰਡੀ ਵਗੈਰਾ ਨਹੀਂ ਪਵੇਗੀ ਦੋਸਤੋ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਹਾਡੀ ਮੱਕੀ ਹਾਲੇ ਛੋਟੀ ਆ, ਵੀਹ ਪੱਚੀ ਦਿਨ ਦੀ ਆ, ਸੁੰਡੀ ਦੀ ਸਮੱਸਿਆ ਜ਼ਿਆਦਾ ਹੈਗੀ ਆ, ਤਾਂ ਉਸ ਤੇ ਤੁਸੀਂ ਫਿਪਰੋਨਿਲ ਸਾਲਟ ਆਉਂਦਾ, ਫਿਪਰੋਨਿਲ ਤਿੰਨ ਪਰਸੈਂਟ ਐਸ ਸੀ, ਮੈਂ ਸਕਰੀਨ ਤੇ ਵੀ ਚਲਾ ਦਿੰਨਾ, ਇਹ ਵਾਲੇ ਸਾਲਟ ਦੀ ਦੋਸਤੋ ਤੁਸੀਂ ਸਪਰੇਅ ਕਰ ਦਿਓ, ਤੁਹਾਡੀ ਮੱਕੀ ਬਹੁਤ ਸੋਹਣੀ ਹੋ ਜਾਵੇਗੀ, ਜਿਹੜੀ ਸੁੰਡੀ ਵਗੈਰਾ ਮਰ ਜਾਵੇਗੀ ਤੇ ਇਹਦਾ ਅਸਰ ਸਿਰਫ ਪੰਜ ਦਿਨ ਦਾ ਹੀ ਰਹੇਗਾ। ਜੇਕਰ ਮੱਕੀ ਤੁਹਾਡੀ ਪੱਚੀ ਦਿਨ ਦੀ ਹੈਗੀ ਆ, ਸੁੰਡੀ ਦੀ ਸਮੱਸਿਆ ਜ਼ਿਆਦਾ ਆ, ਪਹਿਲਾਂ ਫਿਪਰੋਨਿਲ ਸਪਰੇਅ ਕਰ ਦਿਓ ਦੋ ਸੌ ਐਮ ਐਲ ਏਕੜ ਦੀ ਪਾ ਕੇ, ਉਸ ਤੋਂ ਬਾਅਦ ਤੀਹ ਤੋਂ ਪੈਂਤੀ ਦਿਨਾਂ ਤੱਕ ਤੁਸੀਂ ਫਿਰ delegate ਦੀ ਸਪਰੇਅ ਕਰਿਓ, delegate ਦੇ ਰਿਜ਼ਲਟ ਫਿਰ ਜ਼ਿਆਦਾ ਅੱਛੇ ਮਿਲਣਗੇ। ਡਾਇਰੈਕਟ ਜੇ ਹੁਣ ਪੱਚੀ ਦਿਨਾਂ ਤੇ ਤੁਸੀਂ delegate ਦੀ ਸਪਰੇਅ ਕਰੋਗੇ, ਦੁਬਾਰੇ ਫਿਰ delegate ਕਰਨੀ ਪਵੇਗੀ, ਕਿਉਂਕਿ ਦੋ ਵਾਰੀ delegate ਕੀਤੀ ਹੋਈ ਮਹਿੰਗੀ ਪੈ ਜਾਵੇਗੀ। ਇਸ ਲਈ ਪਹਿਲਾਂ ਜੇਕਰ ਸੁੰਡੀ ਬਾਹਲੀ ਜ਼ਿਆਦਾ ਆ, ਉਮਰ ਹਾਲੇ ਮੱਕੀ ਦੀ ਘੱਟ ਆ, ਤਾਂ ਫਿਪਰੋਨਿਲ ਦੀ ਸਪਰੇਅ ਕਰ ਦਿਓ, ਇਹਦੇ ਨਾਲ ਤੁਰੰਤ ਜਿੰਨੀ ਵੀ ਸੁੰਡੀ ਆ ਮਰ ਜਾਵੇਗੀ। ਤੇ ਦੋਸਤੋ, ਇਸ ਤੋਂ ਇਲਾਵਾ ਮੱਕੀ ਨੂੰ ਸਮੇਂ ਸਿਰ ਪਾਣੀ ਲਗਾਉਂਦੇ ਰਹੋ। ਟੈਂਪਰੇਚਰ ਬਹੁਤ ਜ਼ਿਆਦਾ ਹਾਈ ਆ, ਦਿਨ ਵਿੱਚ ਪੰਤਾਲੀ ਡਿਗਰੀ ਤੱਕ ਟੈਂਪਰੇਚਰ ਚਲਿਆ ਜਾਂਦਾ। ਮੱਕੀ ਨੂੰ ਹੁਣ ਅੜਤਾਲੀ ਘੰਟਿਆਂ ਬਾਅਦ ਵੀ ਪਾਣੀ ਲਗਾਉਣਾ ਪੈ ਰਿਹਾ। ਕਿਤੇ ਨਾ ਕਿਤੇ ਜ਼ਮੀਨਾਂ ਰੇਤਲੀਆਂ ਨੇ, ਉਹਨਾਂ ਜ਼ਮੀਨਾਂ ਨੂੰ ਇੱਕ ਦਿਨ ਛੱਡ ਕੇ ਹੀ ਪਾਣੀ ਆ ਰਿਹਾ। ਦੋਸਤੋ, ਖੇਤਾਂ ਵਿੱਚ ਗੇੜਾ ਰੱਖੋ, ਐ ਨਾ ਹੋਵੇਗੀ ਵੀ ਮੱਕੀ ਦੀਆਂ ਬੱਤੀਆਂ ਬਣ ਜਾਣ, ਮੱਕੀ ਦੇ ਪਕੌੜੇ ਬਣ ਜਾਣ ਤੇ ਤੁਸੀਂ ਖੇਤ ਗੇੜਾ ਨਾ ਮਾਰੋ। ਇਸ ਲਈ ਦੋਸਤੋ, ਖੇਤ ਗੇੜਾ ਰੱਖੋ, ਮੱਕੀ ਦੀਆਂ ਬੱਤੀਆਂ ਬਣਨ ਤੋਂ ਬਚਾਓ, ਮੱਕੀ ਨੂੰ ਸਮੇਂ ਸਿਰ ਪਾਣੀ ਦਿੰਦੇ ਰਹੋ, ਇੱਕ ਦਿਨ ਛੱਡ ਕੇ ਮੱਕੀ ਨੂੰ ਪਾਣੀ ਦਿੰਦੇ ਰਹੋ, ਤਾਂ ਜੋ ਮੱਕੀ ਆ ਤੁਹਾਡੀ ਤੰਦਰੁਸਤ ਰਹੇ, ਪਾਣੀ ਦੀ ਕਮੀ ਨਾ ਮਹਿਸੂਸ ਹੋਵੇ। ਜੇਕਰ ਤੁਸੀਂ ਯੂਰੀਆ ਲਗਾ ਰਹੇ ਹੋ ਮੱਕੀ ਨੂੰ ਤਾਂ ਪਾਣੀ ਵਿੱਚ ਰੱਖ ਕੇ ਲਗਾ ਸਕਦੇ ਹੋ, ਉਹਦੇ ਬਹੁਤ ਸੋਹਣੇ ਰਿਜ਼ਲਟ ਨੇ। ਛਿੱਟੇ ਦਾ ਯੂਰੀਆ ਕਿਤੇ ਨਾ ਕਿਤੇ ਡਬਲ ਪੈ ਜਾਂਦਾ, ਮੈਂ ਵੀਡੀਓ ਚਲਾ ਰਿਹਾ, ਪੱਤੇ ਮੱਕੀ ਦੇ ਫੁੱਕ ਜਾਂਦੇ ਨੇ। ਯੂਰੀਆ ਘੱਟ ਰੱਖਿਓ, ਯੂਰੀਏ ਦੀ ਇੰਨੀ ਲੋੜ ਨਹੀਂ ਹੈਗੀ ਮੱਕੀ ਨੂੰ, ਤੇ ਤੁਸੀਂ ਇਹ ਜਿਹੜੀਆਂ ਸਪਰੇਹਾਂ ਨੇ ਗਰੋਥ ਵਾਲੀਆਂ ਇਹ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਯੂਰੀਆ ਬਿਲਕੁਲ ਵੀ ਨਹੀਂ ਪਾਉਣਾ ਦੋਸਤੋ, ਨੈਨੋ ਯੂਰੀਆ ਜਿਹੜੀਆਂ ਕਿ ਤੁਹਾਨੂੰ ਰੇਹ ਵਾਲੇ ਥੈਲਿਆਂ ਦੇ ਨਾਲ ਸ਼ੀਸ਼ੀਆਂ ਫ੍ਰੀ ਮਿਲੀਆਂ ਸੀ, ਹੁਣ ਉਹਨਾਂ ਦਾ ਟਾਈਮ ਆ ਗਿਆ, ਹੁਣ ਚੱਕ ਕੇ ਉਹਨਾਂ ਦੀ ਮੱਕੀ ਦੇ ਸਪਰੇਅ ਕਰ ਦਿਓ, ਬਹੁਤ ਸੋਹਣੇ ਰਿਜ਼ਲਟ ਮਿਲ ਰਹੇ ਨੇ। ਆਮ ਕਰਕੇ ਦੁਕਾਨਾਂ ਤੋਂ ਸੌ ਤੋਂ ਸਵਾ ਸੌ ਦੇ ਵਿੱਚ ਵਿੱਚ ਨੈਨੋ ਯੂਰੀਆ ਦੀ ਸ਼ੀਸ਼ੀ ਮਿਲ ਜਾਂਦੀ ਆ ਪੰਜ ਸੌ ਐਮ ਐਲ ਦੀ। ਤੁਸੀਂ ਉਹ ਸਵਾ ਸੌ ਰੁਪਏ ਦਾ ਤੁਹਾਨੂੰ ਪੂਰਾ ਪੈਸਾ ਵਸੂਲ ਮਿਲੇਗਾ। ਨੈਨੋ ਯੂਰੀਆ ਇੱਕ ਸੌ ਪੱਚੀਆਂ ਦੀ, ਤੁਹਾਨੂੰ ਇੱਕ ਸੌ ਪੱਚੀ ਦੀ ਜਿਹੜੀ ਸੀਸੀ ਆ, ਦੋ ਸੌ ਸੱਤਰ ਦੇ ਜਿੰਨਾ ਹੀ ਕੰਮ ਕਰੇਗੀ। ਬਸ ਤੁਹਾਡੀ ਮੱਕੀ ਆ ਜਿਹੜੀ ਇੱਕ ਮਹੀਨੇ ਦੀ ਹੋਣੀ ਚਾਹੀਦੀ ਆ, ਪੱਤੇ ਆ ਜਿਹੜੇ ਧਰਤੀ ਲੁਕੋ ਦੇਣ ਤਾਂ ਜੋ ਸਪਰੇਅ ਧਰਤੀ ਉੱਪਰ ਨਾ ਡਿੱਗੇ। ਨੈਨੋ ਯੂਰੀਏ ਦੇ ਵੀ ਬਹੁਤ ਸੋਹਣੇ ਦੋਸਤੋ ਰਿਜ਼ਲਟ ਮਿਲਣਗੇ। ਬਾਕੀ ਮੱਕੀ ਨੂੰ ਪਾਣੀ ਲਗਾਉਂਦੇ ਰਹੋ, ਸਵੇਰ ਸ਼ਾਮ ਖੇਤਾਂ ਦੇ ਵਿੱਚ ਗੇੜਾ ਜ਼ਰੂਰ ਰੱਖੋ ਜੀ। ਕਿਸਾਨ ਭਰਾਵੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਹੋਰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਫੋਲੋ ਨਹੀਂ ਕਰਿਆ, ਆਪਣੇ Jhajj agriculture ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਨੱਪਣਾ ਨਾ ਭੁੱਲਿਓ ਤੇ ਫੋਲੋ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਦਿਆ ਕਰੋ ਤਾਂ ਜੋ ਹਰ ਇੱਕ ਜਿਹੜਾ ਆਪਣਾ ਕਿਸਾਨ ਭਰਾ ਖੇਤੀ ਕਰ ਰਿਹਾ ਉਹਦੇ ਤੱਕ ਇਹ ਲੋੜੀਂਦੀ ਵੀਡੀਓ ਪਹੁੰਚ ਸਕੇ। ਤੇ ਕਿਸਾਨ ਭਰਾਵੋ, ਤੁਹਾਡੇ ਕੋਈ ਵੀ ਖੇਤੀ ਸੰਬੰਧੀ ਸਵਾਲ ਜਵਾਬ ਹੈਗੇ ਨੇ, ਕਮੈਂਟਾਂ ਦੇ ਵਿੱਚ ਮੈਸੇਜ ਕਰ ਦਿਆ ਕਰੋ। ਕਮੈਂਟ ਦੇ ਵਿੱਚ ਤੁਹਾਡਾ ਕੀਤਾ ਹੋਇਆ ਮੈਸੇਜ ਦਾ ਰਿਪਲਾਈ ਜ਼ਰੂਰ ਹੋਵੇਗਾ। ਆਪਾਂ ਹਰ ਹਾਲਤ ਦੇ ਵਿੱਚ ਤੁਹਾਡਾ ਹਰ ਇੱਕ ਰਿਪਲਾਈ ਕਰਦੇ ਰਹਾਂਗੇ। ਤੇ ਕਮੈਂਟ ਦੇ ਵਿੱਚ ਤੁਸੀਂ ਕਿਸੇ ਵੀ ਸਮੱਸਿਆ, ਕੋਈ ਵੀ ਫਸਲ ਦੇ ਸੰਬੰਧੀ ਕੋਈ ਵੀ ਆ ਰਹੀ ਹੈ, ਆਪਾਂ ਨੂੰ ਕਮੈਂਟ ਦੇ ਵਿੱਚ ਜ਼ਰੂਰ ਮੈਸੇਜ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ।